ਲਓ ਵੀ ਚੋਬਰੋ, ਸਤਿ ਸ੍ਰੀ ਅਕਾਲ ਆ, welcome back to ਨਵੀਂ ਵੀਡੀਓ। ਤੇ ਬਾਈ ਅੱਜ ਆਪਾਂ ਸਬਜ਼ੀ ਬਣਾਉਣੀ ਦਿਖਾਉਣੀ ਆ। ਆਲੂ ਆ ਤੁਹਾਡੇ, ਉਹ ਇੱਕ ਡਿੱਗ ਗਿਆ, ਸੋਰੀ, ਜਰਾ ਫੜਾਈ ਯਾਰ। ਭਰਾਵਾ ਮਜ਼ਾਕ ਕਰਦਾ ਵਾਂ, ਇਹ ਐਕਸਪੈਰੀਮੈਂਟ ਕਰਨਾ ਵਾ, ਕਹਿੰਦੇ ਬਾਅਦ ਚੋਂ ਮਤਲਬ ਟਿਕਦਾ ਨਹੀਂਗਾ, ਪਾਣੀ ਨਹੀਂ ਟਿਕਦਾ, ਆਲੂ ਮਤਲਬ ਘਸਾ ਦਈਏ ਜੇ, ਹਨਾ। ਅੱਜ ਵੀ ਦੇਖੀ ਦੇਖੀ ਵੀਡੀਓ ਤੂੰ ਹੈਂ? ਆਪਾਂ ਅੱਜ ਦੇਖੀਏ ਕਰਕੇ ਐਕਸਪੈਰੀਮੈਂਟ ਫੇ। ਚੱਲ ਵੀ ਆਪਾਂ ਐਕਸਪੈਰੀਮੈਂਟ ਕਰਦੇ ਆਂ। ਪਹਿਲਾਂ ਕੱਟੀਏ ਯਾਰ ਆਲੂ ਨਾਲ। ਬਾਰਿਸ਼ਾਂ ਦਾ ਟਾਈਮ ਆ, ਮੌਨਸੂਨ ਸੀਜ਼ਨ ਚੱਲਦਾ ਪਿਆ ਵਾ, ਤੇ ਬਾਈ ਵਿਜ਼ੀਬਿਲਟੀ ਘਟ ਜਾਂਦੀ ਆ। ਮੈਂ ਦਿਖਾਉਣਾ ਤੁਹਾਨੂੰ, ਜਿੱਦਾਂ ਉਹ ਤੁਪਕੇ ਜੇ ਆ ਗਏ ਨਾ, ਆ ਜਿਹੜੇ ਆ ਜਾਂਦੇ ਆ, ਆਹ ਮੰਨ ਲਓ ਨਕਲੀ ਪਾਣੀ ਆ। ਆਪਾਂ ਕਰਦੇ ਆ ਇੱਥੇ, ਹੁਣ ਦੇਖੋ ਵਿਜ਼ੀਬਿਲਟੀ ਘਟ ਜੂਗੀ, ਹਨਾ, ਅੰਦਰੋਂ ਨਹੀਂ ਦਿਖੂਗਾ। ਅੰਦਰੋਂ ਵੀ ਇੱਕ ਵਾਰੀ ਇੱਧਰ ਦੀ ਦਿਖਾਈ ਮਾੜਾ। ਆਹ ਦੇਖੋ, ਹੁਣ ਵਿਜ਼ੀਬਿਲਟੀ ਘਟ ਗਈ, ਤੁਪਕੇ ਜੇ ਆਉਣ ਲੱਗ ਪਏ। ਇਹਦਾ ਹੱਲ ਮੈਂ ਵੀਡੀਓ 'ਚ ਦੇਖਿਆ ਸੀਗਾ, ਆਲੂ ਘਸਾ ਦਿੰਦੇ ਆ। ਇਦਾਂ ਕਰਕੇ ਦੇਖਦੇ ਆ, ਪਊਗਾ ਫਰਕ, ਦੇਖਦੇ ਆ ਪਊਗਾ ਫਰਕ। ਦੇਖਿਆ ਤੂੰ?
ਪੈਂਦਾ ਤੇ ਹੈਗਾ ਆ।
ਹੈਂ?
ਬਾਕੀ ਆਪਾਂ ਚੈੱਕ ਕਰਕੇ ਦੇਖ ਲੈਂਦੇ।
ਚੈੱਕ ਕਰਕੇ ਦੇਖ ਹੀ ਲੈਨੇ ਆ ਫੇਰ, ਹਨਾ। ਲਓ ਵੀ ਆਲੂ ਕੱਟਤਾ ਵਾ, ਹੁਣ ਇਹਨੂੰ ਘਸਾਵਾਂਗੇ ਸ਼ੀਸ਼ੇ ਤੇ। ਆਹ ਵਾਲਾ ਮਤਲਬ ਕੱਟ ਕੇ ਕੱਟ ਕੇ ਕਰਨਾ ਵਾ, ਦੇਖਦੇ ਆ ਕੰਮ ਕਰਦਾ ਕਿ ਨਹੀਂ। ਲਓ ਥੋੜਾ ਜਿਹਾ ਇੱਧਰ ਕਰਤਾ ਵਾ ਤੇ ਨਾਲ ਹੀ ਥੋੜਾ ਜਿਹਾ ਇੱਧਰਲੀ ਸਾਈਡ, ਸ਼ੀਸ਼ੇ ਵਾਲੀ ਸਾਈਡ, ਜਿਹੜੀ ਵੀ ਜਿੱਧਰ ਆਪਾਂ ਦੇਖਣਾ ਵਾ। ਲਓ ਵੀ ਐਕਸਪੈਰੀਮੈਂਟ ਦੀਆਂ ਘੜੀਆਂ ਆ ਚੁੱਕੀਆਂ ਵਾ, ਹੁਣ ਦੇਖਦੇ ਆ ਇਹ ਇਹਦਾ ਫਾਇਦਾ ਹੈਗਾ ਕਿ ਨਹੀਂ। ਉਹ ਬੱਲੇ ਉਹ ਕਾਕਾ, ਚੈੱਕ ਕਰੋ ਬਾਈ, ਇੱਧਰਲਾ ਸ਼ੀਸ਼ਾ ਚੈੱਕ ਕਰਾ ਦੇ, ਇੱਧਰਲਾ ਚੈੱਕ ਕਰ, ਅੰਦਰੋਂ ਦਿਖਾਉਣਾ ਇੱਕ ਮਿੰਟ ਵਿਜ਼ੀਬਿਲਟੀ। ਬਾਈ ਇੱਕ ਨੰਬਰ ਆ, ਮਤਲਬ ਚੀਜ਼ ਓਕੇ ਆ। ਆ ਇੱਧਰ ਆ ਕੇ ਦੇਖ, ਸੱਚੀ ਵਿਜ਼ੀਬਿਲਟੀ ਦੇਖ, ਚੈੱਕ ਕਰ। ਓਏ ਹੋਏ ਹੋਏ ਹੋਏ, ਮਤਲਬ ਦਿਖੂਗਾ। ਇੱਦਾਂ ਹੀ ਉਧਰਲਾ ਦਿਖਾਉਣਾ ਤੁਹਾਨੂੰ, ਇੱਕ ਮਿੰਟ ਹੋਲਡ ਕਰਿਓ ਮਾੜਾ, ਹੋਲਡ ਕਰਿਓ। ਫਿਲਹਾਲ ਦੀ ਘੜੀ ਇੱਧਰ ਦੇਖਿਓ, ਆਹ ਸੀਨ ਹੈ ਨਾ, ਆਹ ਤੁਪਕੇ ਜੇ ਜੰਮੇ ਹੋਏ ਆ, ਹੁਣ ਦਿਖਦਾ ਨਹੀਂ ਇਹਦੇ ਵਿੱਚ। ਇੱਧਰ ਕਰਕੇ ਦਿਖਾਉਣਾ ਤੁਹਾਨੂੰ। ਆਲੂ ਚੱਕ ਲਿਆ ਵਾ, ਆਲੂ ਰੱਖਣਾ, ਆਲੂ ਤੇ ਰੱਖਣਾ ਹੀ ਪੈਣਾ ਫੇ ਗੱਡੀ ਵਿੱਚ। ਆਹ ਘਸਾਉਂਦੇ ਆ, ਲੈ ਬਈ ਆਪਾਂ ਪੱਕਾ ਇਲਾਜ ਦੱਸਤਾ ਤੁਹਾਨੂੰ ਅੱਜ, ਨਜ਼ਾਰਾ ਲਓ। ਬਸ ਜਾਂਦੇ ਇਹਦੇ ਚੈਨਲ ਨੂੰ ਲਾਈਕ ਕਰ ਦਿਓ, ਹਾਂ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੇ ਜੇ ਫਾਇਦਾ ਹੋਇਆ ਤੁਹਾਨੂੰ। ਨਹੀਂ ਨਹੀਂ ਅੱਧਾ ਕਰਦੇ ਆ ਨਾ, ਆਹ ਦੇ ਪਤਾ ਲੱਗੂਗਾ। ਲਿਆਈ ਆਪਣਾ ਨਕਲੀ ਨਕਲੀ ਪਾਣੀ ਲਿਆਈ, ਨਕਲੀ ਮੀਂਹ ਲਿਆਈ। ਯਾਰ ਇੱਥੇ ਤਾਂ ਟਿਕਿਆ ਨਹੀਂ, ਇੱਥੇ ਤੁਪਕੇ ਦੇ। ਅੱਛਾ ਉਹ ਚੱਕਰ ਪਤਾ ਕੀ ਪਿਆ ਆ, ਕਾਫੀ ਟਾਈਮ ਦਾ ਕੱਟਿਆ ਹੋਇਆ ਸੀਗਾ, ਤਾਜ਼ਾ ਤਾਜ਼ਾ ਹੀ ਕੱਟਣਾ ਵਾ। ਮੰਨ ਲਓ ਆਹ ਵਾ ਨਾ ਉੱਪਰਲੀ ਉੱਪਰਲੀ ਪਰਤ ਲਾ ਕੇ, ਠੀਕ ਆ, ਤੇ ਜਲਦੀ ਦੇ ਨਾਲ ਇਹਨੂੰ ਘਸਾ ਦੇਣਾ। ਮੇਰੇ ਹਿਸਾਬ ਨਾਲ ਸਟਾਰਚ ਲੱਗਦਾ ਵਾ। ਆਹ ਦੇਖੋ ਇਹ ਹੋ ਗਿਆ, ਇੱਦਾਂ ਹੀ ਸ਼ੀਸ਼ੇ ਤੇ ਹੋ ਗਿਆ।
ਲੈ ਵੀ ਹੁਣ ਨਕਲੀ ਮੀਂਹ ਪਾਉਂਦੇ ਆ, ਫਾਇਦਾ ਹੈਗਾ। ਲੈ ਵੀ ਸਕਸੈਸਫੁਲ ਆ ਬਾਈ, ਬਣ ਗਈ ਗੱਲ। ਇੱਧਰ ਵੀ ਦਿਖਾ ਦੀ ਯਾਰ ਮਾੜਾ ਸ਼ੀਸ਼ਾ, ਪਾਣੀ ਨਹੀਂ ਟਿਕਦਾ ਪਿਆ। ਪੂਰੇ ਸ਼ੀਸ਼ੇ ਤੇ ਕਰ ਦਿੰਨਾ ਅਗਲੇ ਅਗਲੇ ਸ਼ੀਸ਼ੇ ਤੇ, ਹਨਾ। ਮਤਲਬ ਇਦਾਂ ਵਾ, ਆਹ ਸਟਾਰਚ ਵਰਤਿਆ ਗਿਆ ਵਾ ਹੁਣ, ਹਨਾ। ਇਹਨੂੰ ਹੁਣ ਦੁਬਾਰਾ ਤੋਂ ਲਿਆਉਣ ਲਈ ਇੱਕ ਵਾਰੀ ਉੱਪਰੋਂ ਕੱਟ ਲਿਓ, ਇਦਾਂ ਪਰਤ ਲਾ ਕੇ ਇਹਨੂੰ ਇਦਾਂ ਕਰਤਾ, ਮਤਲਬ ਸਟਾਰਚ ਨਿਕਲੇ। ਮੇਰੇ ਹਿਸਾਬ ਨਾਲ ਸਟਾਰਚ ਦਾ ਹੀ ਚੱਕਰ ਆ ਸਾਰਾ। ਲੈ ਵੀ ਬਾਈ, ਸਾਰਾ ਹੀ ਸਾਰਾ ਹੀ ਗੱਡੀ ਦਾ ਸ਼ੀਸ਼ਾ ਆਪਾਂ ਫਾਇਦਾ ਲਿਆ ਦੇਣਾ ਹੈ। ਅਪਰੂਵਡ। ਉਹ ਉਹ ਸਟਾਰਚ ਵਰਤਿਆ ਗਿਆ ਵਾ। ਫੇਰ ਇੱਕ ਵਾਰੀ ਆਲੂ ਕੱਟ ਕੇ ਫੇਰ ਲਾ ਲੈਣਾ। ਮਤਲਬ ਇਦਾਂ ਵਾ, ਵਰਤ ਸਟਾਰਚ ਲੱਗਣਾ ਚਾਹੀਦਾ ਵਾ। ਡਰਾਈਵਰ ਵੀਰੋ ਧਿਆਨ ਰੱਖੋ, ਜੇ ਤੁਸੀਂ ਮੀਂਹ 'ਚ ਗੱਡੀ ਚਲਾਉਂਦੇ ਪਏ ਆ, ਬਾਰਿਸ਼ਾਂ ਦਾ ਟਾਈਮ ਆ, ਮੌਨਸੂਨ ਸੀਜ਼ਨ ਚੱਲਦਾ ਪਿਆ ਵਾ, ਤਾਂ ਬਾਈ ਇਹ ਆਈਟਮ ਕਰ ਲਿਓ। ਚੱਲ ਪਾ ਫੇਰ ਦੇਖੀਏ। ਵਾਕਿਆ ਹੀ ਬਾਈ ਪਾਣੀ ਨਹੀਂ ਟਿਕਦਾ, ਮਤਲਬ ਵਿਜ਼ੀਬਿਲਟੀ ਬਣ ਜਾਂਦੀ ਵਧੀਆ। ਆ ਜਿੱਥੇ ਜਿੱਥੇ ਆਲੂ ਲੱਗਾ ਉਹ ਸੀਨ ਆ, ਆ ਪਰਲੇ ਬੰਨੇ ਆ, ਮਤਲਬ ਇੰਨਾ ਬਾਰਡਰ ਇੱਧਰ ਲੱਗਾ ਹੋਇਆ ਸਟਾਰਚ, ਜੋ ਵੀ ਕਹਿ ਲਓ, ਇੱਧਰ ਮੀਂਹ ਪੈ ਰਿਹਾ ਵਾ। ਕਿੱਦਾਂ, ਓਕੇ ਆ? ਹੈਂ, ਕੀ ਕਹਿੰਦੇ ਤੁਹਾਡਾ ਹੀ ਕਹਿਣਾ ਸਰਦਾਰ ਜੀ?
ਅਪਰੂਵਡ।
ਓਕੇ ਆ। ਲੈ ਵੀ ਬਾਈ, ਤੇ ਹੁਣ ਬਾਈ ਜੇ ਇਹ ਚੀਜ਼ ਤੁਹਾਨੂੰ ਫਾਇਦਾ ਦਊਗੀ, ਇੱਕੋ ਚੀਜ਼ ਕਰਨੀ ਆ, ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਲਾਈਕ ਕਰ ਜਿਓ, ਇੰਨਾ ਬਹੁਤ ਆ ਇਦਾਂ ਦੀਆਂ ਜੇ ਵੀਡੀਓ ਦੇਖਣੀਆਂ ਹੋਰ। ਤੇ ਬਸ ਓਕੇ ਆ ਬਾਈ, ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਆ।